Gurmat Parkash World Wide channel ਤੇ ਮੈਂ ਮਨਦੀਪ ਕੌਰ। ਅੱਜ ਅਸੀਂ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਜੋ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦੀ ਹੈ, ਉਹ ਹੈ ਜੀ ਸਾਡਾ ਖਾਣ ਪੀਣ। ਕਿਉਂਕਿ ਅੱਜ ਲੋਕਾਂ ਦਾ ਲਾਈਫ ਸਟਾਈਲ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ। ਲੋਕ ਜਿੰਨਾ ਪੈਸਾ ਕਮਾ ਰਹੇ ਨੇ, ਉਹ ਪੈਸਾ ਲੋਕ ਸ਼ੋਅ ਆਫ ਤੇ ਲਗਾ ਰਹੇ ਨੇ, ਵਧੀਆ ਵਧੀਆ ਕੱਪੜੇ ਪਾਉਣ 'ਚ, ਵਧੀਆ ਵਧੀਆ ਫਰਨੀਚਰ ਲਗਾਉਣ 'ਚ, ਆਪਣਾ ਘਰ ਵਧੀਆ ਬਣਾਉਣ 'ਚ। ਪਰ ਉਹਨਾਂ ਦੀ ਰਸੋਈ ਘਰ ਦੇ ਵਿੱਚ ਜਾ ਕੇ ਵੇਖੋ ਤਾਂ ਉਹ ਘਟੀਆ ਤੋਂ ਘਟੀਆ ਜਾਂ ਕੈਮੀਕਲ ਵਾਲੀਆਂ ਜੋ ਚੀਜ਼ਾਂ ਹੈ, ਉਹਦੀ ਜੋ ਜ਼ਿਆਦਾ ਵਰਤੋਂ ਕਰ ਰਹੇ। ਇਹਦਾ ਇਹ ਮਤਲਬ ਨਹੀਂ ਕਿ ਉਹ ਜੋ ਗਲਤ ਚੀਜ਼ਾਂ ਖਾ ਰਹੇ ਨੇ, ਚੀਜ਼ਾਂ ਵਧੀਆ ਖਾ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਚੀਜ਼ ਜੋ ਸਾਨੂੰ ਖਾਣੀ ਚਾਹੀਦੀ ਹੈ, ਕਿਹੜੀ ਚੀਜ਼ ਦਾ ਜੋ ਬੈਨੀਫਿਟ ਸਾਡੀ ਸਿਹਤ ਨੂੰ ਹੈ ਤੇ ਕਿਹੜੀ ਚੀਜ਼ ਜੋ ਸਾਨੂੰ ਨੁਕਸਾਨ ਦੇ ਰਹੀ ਹੈ। ਸੋ ਜੋ ਅੱਜ ਵੱਧ ਤੋਂ ਵੱਧ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਹੈ, ਥਕਾਵਟ ਹੋ ਜਾਣਾ, ਸਿਰ ਦਰਦ ਹੋਣਾ, blood pressure, sugar, heart attack, ਇਹ ਜੋ ਸਿਰਫ ਸਾਡੇ ਖਾਣ ਪੀਣ ਨਾਲ ਹੀ ਜੁੜੀਆਂ ਹੋਈਆਂ ਹਨ, ਕਿਉਂਕਿ ਮਨੁੱਖ ਇੱਕ ਕੁਦਰਤ ਦਾ ਹੀ ਹਿੱਸਾ ਹੈ ਤੇ ਜਦੋਂ ਅਸੀਂ ਕੁਦਰਤ ਤੋਂ ਅਲੱਗ ਹੁੰਦੇ ਹਾਂ ਤਾਂ ਅਸੀਂ ਬਿਮਾਰੀਆਂ ਦੇ ਨਾਲ ਘਿਰ ਜਾਂਦੇ ਹਾਂ। ਜਦੋਂ ਸਾਡਾ ਖਾਣ ਪੀਣ ਕੁਦਰਤ ਤੋਂ ਅਲੱਗ ਹੋ ਜਾਂਦਾ ਹੈ ਤਾਂ ਅਸੀਂ ਜੋ ਅਲੱਗ ਹੋ ਜਾਂਦੇ ਹਾਂ। ਸੋ ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਦਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਸੈਲਫ ਸਟੱਡੀ ਕਰਕੇ ਕੁਝ ਨਵਾਂ ਮੈਸੇਜ ਸੋਸ਼ਲ ਮੀਡੀਆ ਤੱਕ, ਲੋਕਾਂ ਤੱਕ ਜੋ ਪਹੁੰਚਾਇਆ ਜਾਵੇ। ਸੋ ਇੱਕ ਮੈਸੇਜ ਹੋਰ ਹੈ ਕਿ ਜੇਕਰ ਤੁਹਾਡੇ ਕੋਲ ਸੋਸ਼ਲ ਮੀਡੀਆ ਦੀ ਪਾਵਰ ਹੈ ਤਾਂ ਹਮੇਸ਼ਾ ਉਹਨਾਂ ਲੋਕਾਂ ਨੂੰ ਸਪੋਰਟ ਕਰੋ ਜੋ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਹੇ ਨੇ, ਜੋ ਕੁਝ ਨਵਾਂ ਮੈਸੇਜ ਜੋ ਤੁਹਾਡੀ ਲਾਈਫ ਨੂੰ ਇੱਕ ਬਿਹਤਰ ਬਣਾਉਂਦੇ ਨੇ, ਉਹਨਾਂ ਲੋਕਾਂ ਨੂੰ ਫੋਲੋ ਕਰੋ, ਉਹਨਾਂ ਲੋਕਾਂ ਨੂੰ ਸਬਸਕ੍ਰਾਈਬ ਕਰੋ। ਔਰ ਜੇਕਰ ਤੁਹਾਡੇ ਕੋਲ ਵੀ ਕੋਈ ਟੈਲੈਂਟ ਹੈ, ਤੁਸੀਂ ਵੀ ਸੈਲਫ ਸਟੱਡੀ ਕਰਕੇ ਕੁਝ ਪਬਲਿਕ ਨੂੰ ਪ੍ਰੋਵਾਈਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਆਪਣਾ ਇੱਕ YouTube channel, Facebook ਜਾਂ Instagram ਤੇ ਮੈਸੇਜ ਦੇ ਕੇ ਆਪਣੀ ਇੱਕ ਅਲੱਗ ਪਹਿਚਾਣ ਬਣਾ ਸਕਦੇ ਹੋ। ਜੀ ਹੁਣ ਅਸੀਂ ਗੱਲ ਕਰਦੇ ਹਾਂ ਖਾਣ ਪੀਣ ਪ੍ਰਤੀ। ਸੋ ਕੁਝ ਸਮਾਂ ਪਹਿਲਾਂ ਜੋ ਪੰਜਾਬ ਦੇ ਲੋਕ ਸਨ, ਉਹ ਘਰ ਦੇ ਵਿੱਚ ਉਗਾਈਆਂ ਹੋਈਆਂ ਸਬਜ਼ੀਆਂ ਉਹ ਖਾਂਦੇ ਸਨ ਔਰ ਉਹਨਾਂ ਦਾ ਜੋ ਖਾਣ ਪੀਣ ਸੀ ਦੁੱਧ, ਦਹੀਂ, ਮੱਖਣ ਔਰ ਹੋਰ ਜੋ ਪੌਸ਼ਟਿਕ ਚੀਜ਼ਾਂ ਉਹ ਜੋ ਖਾਂਦੇ ਸਨ। ਪਰ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੋ ਲੱਸੀ ਆ ਉਹ ਵੀ ਪੈਕਟਾਂ ਦੇ ਵਿੱਚ ਆ ਗਈ ਹੈ, ਔਰ ਜੋ ਘਿਓ ਹੋ ਗਿਆ ਜਾਂ ਦਹੀਂ ਹੋ ਗਿਆ, ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨੂੰ ਪਸੰਦ ਹੀ ਨਹੀਂ ਕਰਦੇ ਔਰ ਉਹ ਚੀਜ਼ਾਂ ਜੋ ਕੋਲਡ ਡਰਿੰਕ ਹੋ ਗਿਆ ਜਾਂ ਹੋਰ ਤਰ੍ਹਾਂ ਦੇ ਸ਼ਰਬਤ ਕੈਮੀਕਲ ਵਾਲੇ, ਉਹਨਾਂ ਨੂੰ ਪੀਣਾ ਜ਼ਿਆਦਾ ਪਸੰਦ ਕਰਦੇ ਨੇ, ਜਿਹਦੇ ਨਾਲ ਸਾਡੀ ਜੋ ਸਿਹਤ ਆ ਬਹੁਤ ਜ਼ਿਆਦਾ ਬਿਮਾਰੀਆਂ ਦੇ ਵੱਲ ਜੋ ਜਾ ਰਹੀ ਹੈ। ਕਿਉਂਕਿ ਸਭ ਤੋਂ ਜੋ ਜ਼ਰੂਰੀ ਪਵਿੱਤਰ ਚੀਜ਼ ਉਹ ਹੈ ਪਾਣੀ। ਤੁਸੀਂ ਦਿਨ ਦੇ ਵਿੱਚ ਕਿੰਨਾ ਕੁ ਪਾਣੀ ਪੀਂਦੇ ਹੋ? ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, I hope ਕਿ ਉਹ ਅੱਜ ਸਮਝ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਉਸਨੇ ਆਪਣੀ ਜੋ ਡਾਈਟ ਆ ਉਹ ਇੱਕ ਮੇਨਟੇਨ ਕਰਨੀ ਹੈ ਤੇ ਕਦੀ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈ ਸਕਦੀ ਜੇਕਰ ਅਸੀਂ ਆਪਣਾ ਜੋ ਧਿਆਨ ਆ ਖੁਦ ਰੱਖਣਾ ਸਿੱਖ ਗਏ। ਕਿਉਂਕਿ ਲੋਕ ਡਾਕਟਰਾਂ ਨੂੰ ਪੈਸੇ ਦੇਣਾ ਜ਼ਿਆਦਾ ਪਸੰਦ ਕਰਦੇ ਨੇ, ਦਵਾਈਆਂ ਖਾਣੀਆਂ ਜ਼ਿਆਦਾ ਪਸੰਦ ਕਰਦੇ ਨੇ, ਪਰ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਮੇਨਟੇਨ ਰੱਖਣਾ ਅਜਿਹੀ ਨੌਲੇਜ ਕਦੇ ਨਹੀਂ ਲੈਂਦੇ। ਸੋ ਪਾਣੀ ਸਭ ਤੋਂ ਪਵਿੱਤਰ ਚੀਜ਼ ਹੈ। ਪਵਨ ਗੁਰੂ ਪਾਣੀ ਪਿਤਾ, ਗੁਰਬਾਣੀ ਦੇ ਵਿੱਚ ਵੀ ਪਾਣੀ ਨੂੰ ਇੱਕ ਪਿਤਾ ਦਾ ਦਰਜਾ ਜੋ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਜੇ ਇਸ ਧਰਤੀ ਤੇ ਹੈ, ਉਹ ਹੈ ਪਾਣੀ। ਸੋ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਜੋ ਮਨੁੱਖ ਹੈ, ਉਹ ਇੱਕ ਕੁਦਰਤ ਦਾ ਹੀ ਹਿੱਸਾ ਹੈ। ਸੋ ਕੁਦਰਤ ਦੇ ਵਿੱਚ ਜੋ ਪਾਣੀ ਨੂੰ ਇੰਨਾ ਪਵਿੱਤਰ ਮੰਨਿਆ ਗਿਆ, ਇੰਨਾ ਮਹਾਨਤਾ ਦਿੱਤੀ ਗਈ, ਤਾਂ ਤੁਸੀਂ ਦਿਨ ਦੇ ਵਿੱਚ ਕਿੰਨਾ ਕੁ ਪਾਣੀ ਪੀਂਦੇ ਹੋ? ਸੋ ਦਿਨ ਦੀ ਜੋ ਸ਼ੁਰੂਆਤ ਆ, ਉਹ ਵੀ ਤੁਹਾਡੇ ਇੱਕ ਜਾਂ ਦੋ ਗਲਾਸ ਜੋ ਪਾਣੀ ਤੋਂ ਹੋਣੀ ਚਾਹੀਦੀ ਹੈ। ਜਦੋਂ ਪਾਣੀ ਤੋਂ ਬਾਅਦ ਤੁਸੀਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਖਾ ਸਕਦੇ ਹੋ ਜਿਹਦੇ ਨਾਲ ਤੁਹਾਡੀ ਜੋ ਬਾਡੀ ਆ ਉਹ ਐਨਰਜੀ ਦੇ ਵਿੱਚ ਆਵੇ, ਖਾਸ ਕਰਕੇ ਜੋ ਭੁੱਜੇ ਹੋਏ ਛੋਲੇ। ਅਗਰ ਰਾਤ ਨੂੰ ਜੋ ਸਾਬਤ ਚਨੇ ਚਨੇ ਹੁੰਦੇ ਆ, ਉਹਨਾਂ ਨੂੰ ਤੁਸੀਂ ਭਿਉਂ ਲੈਂਦੇ ਹੋ ਔਰ ਸਵੇਰੇ ਉੱਠ ਕੇ ਖਾਂਦੇ ਹੋ, ਤਾਂ ਉਹ ਪ੍ਰੋਟੀਨ ਦਾ ਇੱਕ ਮੁੱਖ ਸਰੋਤ ਹੈ ਔਰ ਸਾਰੇ ਦਿਨ ਦੇ ਵਿੱਚ ਸਾਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਤਾਂ ਤੁਸੀਂ ਖੁਦ ਸੋਚੋ ਕਿ ਕਿੰਨੇ ਕੁ ਲੋਕ ਨੇ ਜੋ ਆਪਣੇ ਲਈ ਇੰਨਾ ਕੁ ਜ਼ਿਆਦਾ ਅਵੇਅਰ ਨੇ ਕਿ ਅੱਜ ਮੈਨੂੰ ਪ੍ਰੋਟੀਨ ਦੀ ਲੋੜ ਹੈ, ਅੱਜ ਜੋ ਮੈਂ ਇਸ ਵਿਟਾਮਿਨ ਨੂੰ ਖਾਣਾ ਹੈ ਜਾਂ ਇਸ ਜੋ ਸੋਰਸ ਆ ਉਸ ਨੂੰ ਲੈਣਾ ਹੈ ਆਪਣੀ ਬਾਡੀ ਵਾਸਤੇ। ਸੋ ਲੋਕ ਅਵੇਅਰ ਨਹੀਂ ਹੈ, ਜਿਸ ਕਰਕੇ ਉਹ ਡਾਕਟਰਾਂ ਕੋਲ ਪੈਸੇ ਦੇਣਾ ਜਾਂ ਡਾਕਟਰਾਂ ਮੈਂ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ ਕਿ ਉਹ ਸਰੀਰਕ ਤੌਰ ਤੇ ਤੰਦਰੁਸਤ ਹੋਣ, ਮੈਂਟਲੀ ਤੌਰ ਤੇ ਪ੍ਰਪੇਅਰ ਹੋਣ, ਤਾਂ ਹੀ ਪਤਾ ਲੱਗਦਾ ਹੈ ਕਿ ਸਾਡੀ ਜੋ ਐਜੂਕੇਸ਼ਨ ਆ ਉਹ ਬਹੁਤ ਵਧੀਆ ਤਰੀਕੇ ਦੀ ਨਹੀਂ ਹੋਈ ਹੈ।
ਚੈਨਲ ਨਾਲ ਜੁੜਿਆ ਕੋਲ ਜਾਣਾ।
ਫਿਰ ਗੱਲ ਆ ਜਾਂਦੀ ਹੈ ਜੀ ਬ੍ਰੇਕਫਾਸਟ ਦੇ। ਸ਼ਹਿਰਾਂ ਦੇ ਵਿੱਚ ਜੋ ਲੋਕ ਆ, ਉਹ ਜ਼ਿਆਦਾ ਕੁਲਚੇ ਖਾਣਾ, ਪੂੜੀਆਂ ਖਾਣਾ ਇਹ ਜ਼ਿਆਦਾ ਪਸੰਦ ਕਰਦੇ ਨੇ ਬ੍ਰੇਕਫਾਸਟ ਦੇ ਵਿੱਚ, ਪਰ ਹਮੇਸ਼ਾ ਜੋ ਬ੍ਰੇਕਫਾਸਟ ਆ ਉਹ ਪੌਸ਼ਟਿਕ ਹੋਣਾ ਚਾਹੀਦਾ ਹੈ। ਸੋ ਬ੍ਰੇਕਫਾਸਟ ਜੋ ਇੱਕ ਹੈਵੀ ਹੋਣਾ ਚਾਹੀਦਾ ਤਾਂ ਜੋ ਤੁਹਾਨੂੰ ਦੁਪਹਿਰ ਤੱਕ ਜੋ ਕਦੇ ਵੀ ਭੁੱਖ ਨਾ ਲੱਗੇ, ਤੁਹਾਡਾ ਜੋ ਸਰੀਰ ਆ ਉਹ ਕਮਜ਼ੋਰੀ ਜੋ ਲੋ ਆ ਉਹ ਮਹਿਸੂਸ ਨਾ ਕਰੇ। ਸੋ ਹਮੇਸ਼ਾ ਆਪਣਾ ਜੋ ਬ੍ਰੇਕਫਾਸਟ ਆ ਉਹ ਇੱਕ ਪ੍ਰੋਟੀਨ ਵਾਲਾ, ਵਿਟਾਮਿਨਸ ਵਾਲਾ ਭਰਿਆ ਔਰ ਹੈਵੀ ਜੋ ਬ੍ਰੇਕਫਾਸਟ ਆ ਉਹ ਤੁਹਾਨੂੰ ਕਰਨਾ ਚਾਹੀਦਾ ਹੈ ਜੀ। ਫਿਰ ਗੱਲ ਆ ਜਾਂਦੀ ਹੈ ਲੰਚ, ਮਤਲਬ ਦੁਪਹਿਰ ਦੇ ਖਾਣੇ ਦੀ। ਦੁਪਹਿਰ ਦਾ ਖਾਣਾ ਜੋ ਹਮੇਸ਼ਾ ਲਾਈਟਲੀ, ਜੋ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹ ਕੰਟੀਨਾਂ 'ਤੇ ਜਾ ਕੇ ਸਮੋਸੇ ਖਾ ਲੈਂਦੇ ਆ, ਸਪਰਿੰਗ ਰੋਲ ਖਾ ਲੈਂਦੇ ਆ ਜਾਂ ਕੁਛ ਇੱਦਾਂ ਦੀਆਂ ਆਲਤੂ ਫਾਲਤੂ ਚੀਜ਼ਾਂ, ਜਿਹਦੇ ਨਾਲ ਉਹਨਾਂ ਨੂੰ ਜੋ ਦੁਪਹਿਰ ਵੇਲੇ ਭੁੱਖ ਲੱਗਦੀ ਹੈ, ਉਹਨਾਂ ਨੂੰ ਸਰੀਰ ਜੋ ਬਾਡੀ ਦੇ ਵਿੱਚ ਐਨਰਜੀ ਦੀ ਲੋੜ ਹੁੰਦੀ ਹੈ, ਇੱਕ ਕੁਦਰਤੀ ਸੋਰਸ ਜਿਹਦਾ ਸਬਜ਼ੀ ਹੋ ਗਿਆ, ਰੋਟੀ ਹੋ ਗਿਆ, ਚਾਵਲ ਹੋ ਗਿਆ, ਦਲੀਆ ਹੋ ਗਿਆ, ਖਿਚੜੀ ਹੋ ਗਿਆ, ਉਹ ਉਹਨਾਂ ਚੀਜ਼ਾਂ ਨੂੰ ਛੱਡ ਕੇ ਸਿਰਫ ਇੱਕ ਬਾਹਰ ਦੀਆਂ ਤਲੀਆਂ ਚੀਜ਼ਾਂ ਖਾਂਦੇ ਨੇ, ਜਿਸ ਕਾਰਨ ਉਹ ਬਿਮਾਰੀਆਂ ਦੇ ਨਾਲ ਘਿਰ ਜਾਂਦੇ ਨੇ। ਸੋ ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਜਦੋਂ ਵੀ ਦੁਪਹਿਰ ਦਾ ਖਾਣਾ ਖਾਓ, ਉਹ ਬਹੁਤ ਜ਼ਿਆਦਾ ਲਾਈਟਲੀ ਜੋ ਹੋਣਾ ਚਾਹੀਦਾ ਹੈ। ਕਿਉਂ? ਕਿਉਂਕਿ ਲੋਕਾਂ ਨੇ ਖਿਚੜੀ, ਦਲੀਆ, ਚਾਵਲ ਇਹਨਾਂ ਨੂੰ ਇੱਕ ਬਿਮਾਰਾਂ ਦਾ ਖਾਣਾ ਸਮਝਿਆ ਹੈ, ਪਰ ਇਹ ਬਿਮਾਰਾਂ ਦਾ ਖਾਣਾ ਨਹੀਂ ਹੈ, ਇਹ ਜੋ ਸਾਡੇ ਸਰੀਰ ਨੂੰ ਇੱਕ ਨਵੀਂ ਊਰਜਾ ਦਿੰਦੇ ਨੇ। ਸੋ ਆਪਣੀ ਹੈਬਿਟ ਬਣਾਓ, ਜੇਕਰ ਤੁਹਾਨੂੰ ਦਲੀਆ ਮਿੱਠਾ ਨਹੀਂ ਪਸੰਦ ਤਾਂ ਨਮਕ ਪਾ ਲਓ, ਜੇਕਰ ਤੁਹਾਨੂੰ ਖਿਚੜੀ ਨਹੀਂ ਪਸੰਦ ਤਾਂ ਉਹਦੇ ਵਿੱਚ ਵੈਜੀਟੇਬਲ ਜੋ ਸਬਜ਼ੀਆਂ ਉਹ ਐਡ ਕਰ ਲਓ। ਪਰ ਇਹ ਜਦੋਂ ਤੁਸੀਂ ਪੌਸ਼ਟਿਕ ਖਾਣਾ ਖਾਓਗੇ ਤਾਂ ਤੁਹਾਡੇ ਚਿਹਰੇ 'ਤੇ ਇੱਕ ਅਲੱਗ ਹੀ ਨਿਖਾਰ ਆਵੇਗਾ, ਤੁਹਾਡੀ ਬਾਡੀ ਵਿੱਚ ਇੱਕ ਅਲੱਗ ਹੀ ਊਰਜਾ ਆਵੇਗੀ। ਜੋ ਨਿਊਡਲ ਬਰਗਰ ਖਾ ਰਹੇ ਨੇ ਉਹਨਾਂ ਲੋਕਾਂ ਨਾਲ ਕੰਪੈਰੀਜ਼ਨ ਤੁਹਾਡੀ ਜੋ ਬਾਡੀ ਆ ਬਹੁਤ ਵਧੀਆ ਹੋ ਜਾਵੇਗੀ। ਸੋ ਲੋਕ ਚਾਹ, ਪੰਜਾਬ ਦੇ ਵਿੱਚ ਚਾਹ ਦਾ ਬਹੁਤ ਜ਼ਿਆਦਾ ਲੋਕਾਂ ਨੂੰ ਕਰੇਜ਼ ਹੈ, ਇੰਨੀ ਕੁ ਜ਼ਿਆਦਾ ਚਾਹ ਪੀਂਦੇ ਕਿ ਉਹਨਾਂ ਦੀ ਦਿਨ ਦੀ ਸ਼ੁਰੂਆਤ ਵੀ ਚਾਹ ਤੋਂ ਹੁੰਦੀ ਹੈ।
ਦਸ ਵਜੇ ਵੀ ਚਾਹ ਪੀਂਦੇ ਨੇ।
ਫਿਰ ਉਹ ਚਾਰ ਵਜੇ ਵੀ ਚਾਹ ਪੀਂਦੇ ਨੇ, ਰਾਤ ਨੂੰ ਸੌਣ ਵੇਲੇ ਵੀ ਚਾਹ ਪੀਂਦੇ ਨੇ। ਸੋ ਕਦੇ ਵੀ ਕਿਸੇ ਵੀ ਚੀਜ਼ ਦੀ ਜ਼ਿਆਦਾ ਮਿਕਦਾਰ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦੀ ਹੈ, ਚਾਹੇ ਸਾਡੀ ਜਿੰਨੀ ਮਰਜ਼ੀ ਫੇਵਰਟ ਚੀਜ਼ ਹੋਵੇ, ਜਦੋਂ ਤੁਸੀਂ ਉਸਨੂੰ ਜ਼ਿਆਦਾ ਮਿਕਦਾਰ ਵਿੱਚ ਖਾਓਗੇ ਤਾਂ ਤੁਹਾਡੀ ਸਿਹਤ ਵਾਸਤੇ ਨੁਕਸਾਨ ਹੋਵੇਗਾ। ਸੋ ਜਿੱਥੇ ਤੁਸੀਂ ਜੋ ਚਾਹ ਚਾਰ ਟਾਈਮ ਪੀਂਦੇ ਹੋ, ਉੱਥੇ ਤੁਸੀਂ ਦੋ ਟਾਈਮ ਕਰ ਦਿਓ। ਜੇਕਰ ਦੋ ਟਾਈਮ ਪੀਂਦੇ ਹੋ ਤਾਂ ਇੱਕ ਟਾਈਮ ਕਰ ਦਿਓ। ਜੇਕਰ ਇੱਕ ਟਾਈਮ ਪੀਂਦੇ ਹੋ ਤਾਂ ਚਾਹ ਨੂੰ ਛੱਡ ਕੇ ਤੁਸੀਂ ਦੁੱਧ ਜਾਂ ਦੁੱਧ ਹੋ ਸਕੇ ਤਾਂ ਬਹੁਤ ਵਧੀਆ ਹੈ ਕਿ ਜਦੋਂ ਵੀ ਤੁਹਾਡੇ ਅੰਦਰ ਦੁੱਧ ਜਾਂ ਕੋਈ ਇੱਦਾਂ ਦੀ ਚੀਜ਼ ਜਾਏਗੀ ਜੋ ਤੁਹਾਡੇ ਸਰੀਰ ਨੂੰ ਤਾਕਤ ਦੇਵੇਗੀ ਤਾਂ ਇਹ ਬਹੁਤ ਵਧੀਆ ਹੈ, ਕਿਉਂਕਿ ਜੋ ਪੱਤੀ ਹੈ, ਪੱਤੀ ਸਾਡੇ ਬਹੁਤ ਜ਼ਿਆਦਾ ਅੰਦਰ ਜੋ ਸਾੜ ਆ ਉਹ ਪਾਉਂਦੀ, ਪੈਦਾ ਕਰਦੀ ਹੈ। ਸੋ ਹਮੇਸ਼ਾ ਚਾਹ ਨੂੰ ਅਵੋਇਡ ਕਰਕੇ ਦੁੱਧ ਨੂੰ ਪ੍ਰੈਫਰ ਕਰਨਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਜੋ ਰਾਤ ਦਾ ਖਾਣਾ ਹੈ, ਕਦੀ ਵੀ ਰਾਤ ਦਾ ਖਾਣਾ ਰੈਸਟੋਰੈਂਟ, ਹੋਟਲ ਤੋਂ ਆਰਡਰ ਕਰਕੇ ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਹਮੇਸ਼ਾ ਜੋ ਘਰ ਦਾ ਬਣਾਇਆ ਹੋਇਆ ਖਾਣਾ ਤੁਹਾਨੂੰ ਜੋ ਤਾਕਤ ਦਿੰਦਾ ਹੈ, ਤੁਹਾਨੂੰ ਜੋ ਐਨਰਜੀ ਦਿੰਦਾ ਹੈ, ਤੁਹਾਡੇ ਲਈ ਸਭ ਤੋਂ ਬੈਸਟ ਹੈ। ਸੋ ਇਹ ਇੱਕ ਆਦਤ ਪਾਓ ਕਿ ਕਦੀ ਵੀ ਔਨਲਾਈਨ ਕੁਝ ਮੰਗਾ ਕੇ ਉਹ ਨਹੀਂ ਖਾਣਾ। ਪੀਜ਼ਾ, ਬਰਗਰ, ਨਿਊਡਲ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰ ਦਿਓ, ਬਿਲਕੁਲ ਅਵੋਇਡ, ਕਿਉਂਕਿ ਜਿਹੜੇ ਵੱਡੇ ਵੱਡੇ ਐਕਟਰ ਨੇ, ਜੋ ਜਿਨ੍ਹਾਂ ਨੇ ਕੁਝ ਅਚੀਵ ਕੀਤਾ ਹੈ ਆਪਣੀ ਲਾਈਫ ਦੇ ਵਿੱਚ, ਜਦੋਂ ਤੁਸੀਂ ਉਹਨਾਂ ਦਾ ਲਾਈਫ ਸਟਾਈਲ ਦੇਖੋਗੇ ਤਾਂ ਉਹ ਖਾਣ ਪੀਣ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੇ ਨੇ। ਪਰ ਉੱਥੇ ਹੀ ਜੋ ਆਮ ਪਬਲਿਕ ਹੈ, ਜੋ ਇੰਨਾ ਅਵੇਅਰ ਨਹੀਂ ਹੈ ਆਪਣੇ ਵੱਲ, ਉਹ ਚਾਹੁੰਦੀ ਤਾਂ ਹੈ ਕਿ ਅਸੀਂ ਵੀ ਫਿੱਟ ਦਿਸੀਏ, ਅਸੀਂ ਵੀ ਇੱਕ ਡਾਈਟ ਪਲਾਨ ਕਰੀਏ, ਪਰ ਹੋ ਨਹੀਂ ਪਾਉਂਦਾ। ਕਿਉਂ? ਉਹਦਾ ਮੁੱਖ ਰੀਜਨ ਕਿ ਸਾਡਾ ਜੋ ਆਲਾ ਦੁਆਲਾ ਹੈ, ਕਿਉਂਕਿ ਜਦੋਂ ਕੋਈ ਨਾਲ ਬੈਠਾ ਕੋਈ ਪੀਜ਼ਾ ਖਾ ਰਿਹਾ ਹੋਏਗਾ, ਬਰਗਰ ਖਾ ਰਿਹਾ ਹੋਏਗਾ, ਤਾਂ ਅਸੀਂ ਕੰਟਰੋਲ ਨਹੀਂ ਕਰ ਪਾਉਂਦੇ। ਸੋ ਜਦੋਂ ਤੁਸੀਂ ਇਹ ਸੋਚੋਗੇ ਕਿ ਨਹੀਂ, ਮੈਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਇੰਨਾ ਕੁ ਜ਼ਿਆਦਾ ਤੁਹਾਡੇ ਵਿੱਚ ਸੈਲਫ ਕੰਟਰੋਲ ਹੋਣਾ ਚਾਹੀਦਾ ਕਿ ਸਾਹਮਣੇ ਚਾਹੇ ਜਿੰਨਾ ਮਰਜ਼ੀ ਕੋਈ ਲਾਲਚ ਦੇਵੇ ਖਾਣ ਦਾ, ਪਰ ਤੁਸੀਂ ਆਪਣੇ ਆਪ 'ਤੇ ਕੰਟਰੋਲ ਕਰੋ। ਤੁਹਾਨੂੰ ਆਪਣੇ ਏਮ ਦਾ ਪਤਾ ਹੋਣਾ ਚਾਹੀਦਾ ਕਿ ਮੈਂ ਇੱਕ ਬੜੀ ਵਧੀਆ ਜੋ ਬਾਡੀ ਆ ਉਹ ਮੇਨਟੇਨ ਕਰਨੀ ਆ ਆਉਣ ਵਾਲੇ ਛੇ ਜਾਂ ਸੱਤ ਮਹੀਨਿਆਂ ਦੇ ਵਿੱਚ, ਮੈਂ ਕਦੀ ਵੀ ਡਾਕਟਰ ਕੋਲ ਨਾ ਜਾਵਾਂ, ਇਸ ਲਈ ਮੈਨੂੰ ਕੁਝ ਵਧੀਆ ਖਾਣਾ ਚਾਹੀਦਾ ਹੈ ਜੋ ਸਾਡੀ ਸਿਹਤ 'ਤੇ ਬਹੁਤ ਇੱਕ ਵਧੀਆ ਅਸਰ ਹੋਣਾ ਚਾਹੀਦਾ ਹੈ। ਸੋ ਮੈਂ ਬੇਨਤੀ ਕਰਾਂਗੀ ਕਿ ਅੱਜ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਜਿਨ੍ਹਾਂ ਦੀ ਸਿਹਤ ਦਾ ਮੇਨ ਕਾਰਨ ਉਹਨਾਂ ਦੇ ਬਾਪ ਮਾਂ ਬਾਪ ਹੀ ਨੇ, ਕਿਉਂਕਿ ਮਾਂ ਬਾਪ ਆਪਣੇ ਬੱਚਿਆਂ ਦੀ ਸਿਹਤ ਵੱਲ ਧਿਆਨ ਨਹੀਂ ਦਿੰਦੇ ਕਿ ਬੱਚੇ ਸਾਡੇ ਕੀ ਖਾ ਰਹੇ ਨੇ, ਕੀ ਪੀ ਰਹੇ ਨੇ। ਜਦੋਂ ਅਸੀਂ ਥੋੜ੍ਹਾ ਜਿਹਾ ਵੀ ਧਿਆਨ ਆਪਣੀ ਸਿਹਤ ਵੱਲ ਦੇ ਦੇਵਾਂਗੇ ਤਾਂ ਸਾਨੂੰ ਕਦੇ ਵੀ ਮੈਡੀਸਨ ਦੀ, ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਸੋ ਹਰ ਵੇਲੇ ਤਾਜ਼ੀਆਂ ਸਬਜ਼ੀਆਂ ਖਾਣੀਆਂ ਜਾਂ ਕੋਈ ਦਹੀਂ, ਦੁੱਧ, ਮੱਖਣ, ਘਿਓ, ਇਹਨਾਂ ਚੀਜ਼ਾਂ ਨੂੰ ਅਗਰ ਅਸੀਂ ਪ੍ਰੈਫਰ ਕਰਦੇ ਹਾਂ ਤਾਂ ਸਾਡੀ ਸਿਹਤ ਕੁਝ ਹੀ ਦਿਨਾਂ ਦੇ ਵਿੱਚ ਜੋ ਰਿਕਵਰ ਹੋ ਜਾਏਗੀ। ਜੇਕਰ ਤੁਸੀਂ ਬਹੁਤ ਜ਼ਿਆਦਾ ਓਵਰ ਵੇਟ ਹੋ ਤਾਂ ਆਪਣੇ ਆਪ ਨੂੰ ਕੰਟਰੋਲ ਕਰੋ, ਵੇਟ ਨੂੰ ਆਪਣਾ ਇੱਕ ਟਾਰਗੇਟ ਰੱਖੋ ਕਿ ਆਉਣ ਵਾਲੇ ਛੇ ਜਾਂ ਸੱਤ ਮਹੀਨਿਆਂ ਦੇ ਵਿੱਚ ਜੋ ਮੈਂ ਆਪਣਾ ਵੇਟ ਆ ਉਹ ਮੇਨਟੇਨ ਕਰਨਾ। ਜੇਕਰ ਤੁਸੀਂ ਬਹੁਤ ਜ਼ਿਆਦਾ ਪਤਲੇ ਹੋ ਤਾਂ ਡਾਕਟਰ ਦੀ ਸਲਾਹ ਲਓ ਕਿ ਕਿਹੜੀਆਂ ਚੀਜ਼ਾਂ ਜਿਹਦੇ ਨਾਲ ਖਾਣ ਨਾਲ ਮੇਰਾ ਜੋ ਵੇਟ ਆ ਉਹ ਗੇਨ ਹੋਵੇ, ਕਿਉਂਕਿ ਅਸਲੀ ਜੋ ਪਰਸਨੈਲਿਟੀ ਹੈ ਤੁਹਾਡੀਆਂ ਗੱਲਾਂ ਤੋਂ ਨਹੀਂ ਹੋਣੀ, ਤੁਹਾਡੀ ਸਿਹਤ ਤੋਂ ਹੋਣੀ ਹੈ। ਜਦੋਂ ਕੋਈ ਤੁਹਾਨੂੰ ਵੇਖੇਗਾ ਤਾਂ ਉਸਨੂੰ ਪਤਾ ਲੱਗ ਜਾਵੇਗਾ ਕਿ ਇਹ ਜੋ ਬੰਦਾ ਕਿੰਨਾ ਕੁ ਜ਼ਿਆਦਾ ਅਵੇਅਰ ਹੈ ਆਪਣੀ ਲਾਈਫ ਪ੍ਰਤੀ। ਪਰ ਜੋ ਲੋਕ ਇੰਨੇ ਕੁ ਜ਼ਿਆਦਾ ਮੋਟੇ ਹੋ ਗਏ ਜਾਂ ਇੰਨੇ ਕੁ ਜ਼ਿਆਦਾ ਪਤਲੇ ਨੇ ਅਤੇ ਉਹ ਗੱਲਾਂ ਬਹੁਤ ਉੱਚੀਆਂ ਉੱਚੀਆਂ ਕਰਨ, ਤਾਂ ਉਹ ਇੱਕ ਸਮਾਜ ਦੇ ਵਿੱਚ ਹਾਸੇ ਦਾ ਕਾਰਨ ਬਣਦੇ ਨੇ ਕਿ ਆਪਣਾ ਆਪ ਤਾਂ ਇਹਦੇ ਕੋਲ ਸੰਭਾਲਿਆ ਨਹੀਂ ਜਾਂਦਾ ਤੇ ਗੱਲਾਂ ਕਰਦਾ ਹੈ ਸਮਾਜ ਦੀਆਂ, ਕੌਮ ਦੀਆਂ। ਸੋ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰੋ। ਜਦੋਂ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰ ਲੋਗੇ, ਤੁਹਾਡੀ ਗੱਲ ਦਾ ਇੰਨਾ ਕੁ ਜ਼ਿਆਦਾ ਪ੍ਰਭਾਵ ਦੂਜੇ ਤੇ ਪਵੇਗਾ, ਕਿਉਂਕਿ ਤੁਹਾਡੀ ਜੋ ਪਰਸਨੈਲਿਟੀ ਇੰਨੀ ਕੁ ਜ਼ਿਆਦਾ ਨਿਖਰ ਕੇ ਸਾਹਮਣੇ ਆ ਜਾਵੇਗੀ। ਸੋ ਆਪਣੀ ਪਰਸਨੈਲਿਟੀ ਨੂੰ ਨਿਖੇਰਨ ਵਾਸਤੇ ਤੁਹਾਨੂੰ ਆਪਣਾ ਜੋ ਖਾਣ ਪੀਣ ਆ, ਉਹ ਬਹੁਤ ਵਧੀਆ ਔਰ ਆਪਣੀ ਜੋ ਡਾਈਟ ਆ, ਉਹ ਫੋਲੋ ਕਰਨੀ ਪਵੇਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।